ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਬੇਟਾ ਆਪਾਂ ਜਮਾਤ ਨੌਵੀਂ ਦੇ ਲਈ ਜੋ ਤੁਹਾਡਾ ਸਮਾਜਿਕ ਸਿੱਖਿਆ ਦਾ ਪੇਪਰ ਹੋਏਗਾ, ਚਾਹੇ ਉਹ ਫਾਈਨਲ ਪੇਪਰ ਹੋਏ ਚਾਹੇ ਪ੍ਰੀ ਬੋਰਡ ਹੋਵੇ, ਉਹਦੇ ਲਈ ਆਪਾਂ ਇੱਕ ਮਾਡਲ ਟੈਸਟ ਪੇਪਰ ਤੁਹਾਡੇ ਲਈ ਹੱਲ ਕਰਾਂਗੇ। ਇਹ ਤਿੰਨ ਘੰਟਿਆਂ ਦਾ ਸਮਾਂ ਤੁਹਾਨੂੰ ਹੱਲ ਕਰਨ ਲਈ ਮਿਲੇਗਾ ਤੇ ਕੁੱਲ ਕਿੰਨੇ ਅੰਕ ਦਾ ਹੋਏਗਾ ਪੁੱਤ? ਅੱਸੀ ਅੰਕ ਦਾ। ਵੀਹ ਅੰਕ ਤੁਹਾਡੇ ਅਧਿਆਪਕ ਸਾਹਿਬਾਨ ਨੇ ਤੁਹਾਡੇ ਲਗਾਉਣੇ ਹੈਗੇ। ਤਾਂ ਉਹ ਦੇਖਦੇ ਹੈਗੇ ਪੇਪਰ ਪੈਟਰਨ ਤੁਹਾਨੂੰ ਭੇਜਤਾ ਸੀ, ਬਿਲਕੁਲ ਦਸਵੀਂ ਵਾਲਾ ਪੇਪਰ ਪੈਟਰਨ ਹੋਏਗਾ ਪੁੱਤ ਤੁਹਾਡਾ। ਬਾਰਾਂ ਕੁਐਸਚਨ ਹੋਣਗੇ ਐਮਸੀਕਿਊਜ਼, ਬਾਰਾਂ ਕੁਐਸਚਨ ਹੋਣਗੇ ਇੱਕ ਇੱਕ ਨੰਬਰ ਦੇ, ਅੱਠ ਕੁਐਸਚਨ ਹੋਣਗੇ ਤਿੰਨ ਤਿੰਨ ਨੰਬਰ ਦੇ, ਚਾਰ ਕੁਐਸਚਨ ਹੋਣਗੇ ਪੰਜ ਪੰਜ ਨੰਬਰ ਦੇ, ਠੀਕ ਹੈ। ਇਸ ਤੋਂ ਬਾਅਦ ਸਰੋਤ ਆਧਾਰਿਤ ਪ੍ਰਸ਼ਨ ਹੋਏਗਾ ਤੇ ਇੱਕ ਨਕਸ਼ਾ ਕਾਰਜ ਹੋਏਗਾ। ਚਲੋ ਕਰਦੇ ਹਾਂ ਆਪਾਂ। ਬਹੁ ਵਿਕਲਪੀ ਪ੍ਰਸ਼ਨ ਨੇ, ਕਿੰਨੇ ਹੋਣਗੇ? ਬਾਰਾਂ, ਇੱਕ ਇੱਕ ਅੰਕ ਦੇ ਹੋਣਗੇ। ਪਹਿਲਾ ਦੇਖੋ, ਜੀਵ ਰਾਖਵਾਂ ਖੇਤਰ ਕਾਜ਼ੀਰੰਗਾ ਭਾਰਤ ਦੇ ਕਿਸ ਰਾਜ ਵਿੱਚ ਸਥਿਤ ਹੈ ਪੁੱਤ? ਅਸਾਮ ਦੇ ਵਿੱਚ। ਖੇਤਰਫਲ ਪੱਖੋਂ ਸੰਸਾਰ ਦਾ ਸਭ ਤੋਂ ਵੱਡਾ ਦੇਸ਼ ਕਿਹੜਾ ਹੈਗਾ ਪੁੱਤ? ਰੂਸ। ਪੰਜਾਬ ਦੇ ਕਿਹੜੇ ਜ਼ਿਲ੍ਹੇ ਨੂੰ ਚਿੱਟੇ ਸੋਨੇ ਦੀ ਭੂਮੀ ਕਿਹਾ ਜਾਂਦਾ ਹੈਗਾ ਵੀ? ਮਾਨਸਾ। ਇੰਗਲੈਂਡ ਦੀ ਮੁਦਰਾ ਕਿਹੜੀ ਹੈ ਪੁੱਤ? ਪੌਂਡ। ਭਾਰਤ ਦੀ ਕਿਹੜੀ ਹੈ ਵੀ? ਰੁਪਈਏ। ਅੱਗੇ ਦੇਖੋ, ਗਰੀਬੀ ਰੇਖਾ ਤੋਂ ਥੱਲੇ ਰਹਿਣ ਵਾਲੇ ਵਿਅਕਤੀਆਂ ਨੂੰ ਕਿਹੜਾ ਕਾਰਡ ਜਾਰੀ ਕੀਤਾ ਜਾਂਦਾ ਹੈਗਾ? B P L card. Bhai Lehna ਕਿਹੜੇ ਗੁਰੂ ਸਾਹਿਬਾਨ ਦਾ ਮੁੱਢਲਾ ਨਾਮ ਸੀ? ਗੁਰੂ ਅੰਗਦ ਦੇਵ ਜੀ ਦਾ। ਨਪੋਲੀਅਨ ਫਰਾਂਸ ਦਾ ਰਾਜਾ ਕਦੋਂ ਬਣਿਆ? ਅਠਾਰਾਂ ਸੌ ਚਾਰ ਦੇ ਵਿੱਚ। ਰੂਸ ਦੀ ਕ੍ਰਾਂਤੀ ਦੌਰਾਨ ਬੋਲਸ਼ੇਵਿਕਾਂ ਦੀ ਅਗਵਾਈ ਕਿਹਨੇ ਕੀਤੀ ਵੀ? ਲੈਨਿਨ ਨੇ। ਉਦਯੋਗਿਕ ਕ੍ਰਾਂਤੀ ਕਿਹੜੇ ਦੇਸ਼ ਵਿੱਚ ਸ਼ੁਰੂ ਹੋਈ ਸੀ ਪੁੱਤ? ਇੰਗਲੈਂਡ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਵੀਟੋ ਸ਼ਕਤੀ ਕਿਹੜੇ ਦੇਸ਼ ਕੋਲ ਨਹੀਂ ਹੈ? ਕਿੰਨੇ ਦੇਸ਼ਾਂ ਕੋਲ ਹੈ ਵੀਟੋ ਸ਼ਕਤੀ ਵੀ? ਪੰਜ ਕੋਲ। ਇਹਨਾਂ ਵਿੱਚੋਂ ਕਿਹੜੇ ਕੋਲ ਨਹੀਂ ਹੈ? ਭਾਰਤ ਕੋਲ ਨਹੀਂ ਹੈਗੀ। ਸੰਵਿਧਾਨ ਲਿਖਣ ਵਾਲੀ ਕਮੇਟੀ ਦੇ ਪ੍ਰਧਾਨ ਕੌਣ ਸਨ? Doctor B R Ambedkar. ਕੁੱਲ ਕਿੰਨੇ ਮੈਂਬਰ ਸੀ ਇਹਦੇ ਵੀ? ਸੱਤ। ਬਾਲ ਮਜ਼ਦੂਰੀ ਕਿਸ ਅਧਿਕਾਰ ਦੁਆਰਾ ਬੰਦ ਕੀਤੀ ਗਈ ਹੈਗੀ? ਸ਼ੋਸ਼ਣ ਵਿਰੁੱਧ ਅਧਿਕਾਰ। ਤੇ ਬਾਰਾਂ ਕੁਐਸਚਨ ਸੀ ਐਮਸੀਕਿਊਜ਼, ਅੱਗੇ ਬਾਰਾਂ ਕੁਐਸਚਨ ਨੇ ਵੀ ਵਸਤੂਨਿਸ਼ਠ ਪ੍ਰਸ਼ਨ ਵਾਲੇ, ਤਾਂ ਹੱਲ ਕਰਦੇ ਹਾਂ। ਪਹਿਲਾ ਕੁਐਸਚਨ ਦੇਖੋ, ਭਾਰਤ ਦਾ ਸੰਵਿਧਾਨਕ ਨਾਮ ਕੀ ਹੈ ਵੀ? ਭਾਰਤ ਜਾਂ ਫਿਰ ਭਾਰਤ ਗਣਰਾਜ। ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਹੈ। ਹਾਂਜੀ ਬੇਟਾ, ਸਹੀ ਹੈ ਵੀ। ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਕਿਹੜਾ ਹੈਗਾ ਪੁੱਤ? ਸੁੰਦਰਬਨ ਡੈਲਟਾ। ਸੁੰਦਰਬਨ ਡੈਲਟਾ, ਇਹਨੂੰ ਗੰਗਾ ਤੇ ਬ੍ਰਹਮਪੁੱਤਰ ਨਦੀਆਂ ਮਿਲ ਕੇ ਬਣਾਉਂਦੀਆਂ ਨੇ ਵੀ। ਸੁਨਾਮੀ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ ਪੁੱਤ? ਜਾਪਾਨੀ ਭਾਸ਼ਾ ਦਾ ਸ਼ਬਦ ਹੈ ਵੀ। ਪੰਜਾਬ ਨੂੰ ਦੇਸ਼ ਦੀ ਅਨਾਜ ਟੋਕਰੀ ਵਜੋਂ ਜਾਣਿਆ ਜਾਂਦਾ, ਬਿਲਕੁਲ ਸਹੀ ਹੈ। ਭਾਰਤ ਦਾ ਦੁਨੀਆ ਦੀ ਜਨਸੰਖਿਆ ਦੇ ਆਕਾਰ ਵਜੋਂ ਕਿੰਨਵਾਂ ਸਥਾਨ ਹੈ ਪੁੱਤ? ਦੂਸਰਾ। ਵੈਦਿਕ ਕਾਲ ਵਿੱਚ ਪੰਜਾਬ ਦਾ ਕੀ ਨਾਮ ਸੀ ਪੁੱਤ? ਸਪਤ ਸਿੰਧੂ। ਕੀ ਸੀ ਵੀ? ਸਪਤ ਸਿੰਧੂ। ਉਸ ਸਮੇਂ ਪੰਜਾਬ ਨੂੰ ਸੱਤ ਦਰਿਆਵਾਂ ਜਾਂ ਸੱਤ ਨਦੀਆਂ ਦੀ ਧਰਤੀ ਕਿਹਾ ਜਾਂਦਾ ਸੀ।
ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਕਿਹੜੇ ਗੁਰੂ ਸਾਹਿਬਾਨ ਨੇ ਧਾਰਨ ਕੀਤੀਆਂ? ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ। ਸੋਸ਼ਲ ਕੰਟਰੈਕਟ ਨਾਮ ਦੀ ਪੁਸਤਕ ਦਾ ਲੇਖਕ ਰੂਸੋ ਸੀ, ਬਿਲਕੁਲ ਸਹੀ ਹੈ ਬਈ। ਧਰਮ ਨਿਰਪੱਖ ਦਾ ਅਰਥ ਹੈ ਕਿ ਲੋਕ ਕਿਸੇ ਵੀ ਧਰਮ ਨੂੰ ਅਪਣਾਉਣ ਲਈ ਸੁਤੰਤਰ ਹਨ। ਹਾਂਜੀ ਬੇਟਾ, ਬਿਲਕੁਲ ਸਹੀ ਹੈ। ਭਾਰਤ ਵਿੱਚ ਵੋਟਰ ਸੂਚੀਆਂ ਤਿਆਰ ਕਰਾਉਣ ਦਾ ਕੰਮ ਕੌਣ ਕਰਦਾ ਪੁੱਤ? ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਕਰਦਾ ਵੀ। ਪ੍ਰਧਾਨ ਮੰਤਰੀ ਤੇ ਮੰਤਰੀਆਂ ਨੂੰ ਅਹੁਦੇ ਦੀ ਸਹੁੰ ਡੈਸ਼ ਚੁਕਾਉਂਦਾ ਗਾ, ਕੌਣ ਚੁਕਾਉਂਦਾ ਪੁੱਤ? ਰਾਸ਼ਟਰਪਤੀ ਚੁਕਾਉਂਦਾ ਵੀ। ਠੀਕ, ਅੱਗੇ ਦੇਖੋ ਵੀ ਅੱਠ ਕੁਐਸਚਨ ਨੇ ਤਿੰਨ ਤਿੰਨ ਅੰਕਾਂ ਦੇ, ਇਹ ਤੁਸੀਂ ਬੁੱਕ ਦੇ ਵਿੱਚੋਂ ਪੜ੍ਹ ਲਿਓ, ਬਿਲਕੁਲ ਸੌਖੇ ਜਿਹੇ ਹੈਗੇ। ਜਿਵੇਂ ਦੇਖੋ ਜਲਵਾਯੂ ਤੇ ਮੌਸਮ ਵਿੱਚ ਕੀ ਅਰਥ ਹੈ? ਮੌਸਮ ਇੱਕ ਥੋੜ੍ਹੇ ਸਮੇਂ ਦਾ ਜਾਂ ਇੱਕ ਦਿਨ ਦਾ ਜਾਂ ਕੁਝ ਘੰਟਿਆਂ ਦਾ ਅਨੁਮਾਨ ਕੀਤਾ ਗਿਆ ਹੋਇਆ, ਇੱਕ ਕਹਿ ਸਕਦੇ ਹਾਂ ਕਿ ਗਰਮੀ, ਧੁੱਪ, ਛਾਂ, ਹਵਾ ਵਿੱਚ ਨਮੀ, ਉਸ ਦੇ ਅੰਦਾਜ਼ੇ ਨੂੰ ਅਸੀਂ ਮੌਸਮ ਕਹਿੰਦੇ ਹੈਗੇ। ਜਲਵਾਯੂ ਇੱਕ ਲੰਮੇ ਸਮੇਂ ਦਾ ਅਨੁਮਾਨ ਲਗਾਇਆ ਜਾਂਦਾ ਹੈਗਾ, ਪੰਦਰਾਂ ਵੀਹ ਸਾਲਾਂ ਦੇ ਅਨੁਮਾਨ ਨੂੰ। ਪ੍ਰਵਾਸ ਦੇ ਕੀ ਕਾਰਨ ਹੋ ਸਕਦੇ ਨੇ ਵੀ? ਵਿਆਹ ਕਾਰਨ ਪ੍ਰਵਾਸ, ਕੰਮ ਦੀ ਭਾਲ ਵਿੱਚ ਪ੍ਰਵਾਸ, ਠੀਕ ਹੈ, ਬੇਰੁਜ਼ਗਾਰੀ ਕਾਰਨ ਪ੍ਰਵਾਸ, ਮੌਸਮ ਕਾਰਨ ਪ੍ਰਵਾਸ, ਇਹ ਤੁਸੀਂ ਪੜ੍ਹ ਲਿਓ। ਭਾਰਤ ਵਿੱਚ ਗਰੀਬੀ ਦੇ ਤਿੰਨ ਮੁੱਖ ਕਾਰਨ ਅਨਪੜ੍ਹਤਾ, ਠੀਕ ਹੈ, ਬੇਰੁਜ਼ਗਾਰੀ, ਆਰਥਿਕ ਤੇ ਅਣਆਰਥਿਕ ਕਿਰਿਆਵਾਂ। ਜਿਹੜੀਆਂ ਕਿਰਿਆਵਾਂ ਧਨ ਕਮਾਉਣ ਦੇ ਉਦੇਸ਼ ਨਾਲ ਕੀਤੀਆਂ ਜਾਂਦੀਆਂ ਨੇ ਉਹ ਆਰਥਿਕ ਕਿਰਿਆਵਾਂ ਨੇ, ਜਿਹੜੀਆਂ ਕਿਰਿਆਵਾਂ ਸੇਵਾ ਭਾਵਨਾ ਨਾਲ ਕੀਤੀਆਂ ਜਾਂਦੀਆਂ ਨੇ, ਠੀਕ ਹੈ, ਜਿਨ੍ਹਾਂ ਦਾ ਉਦੇਸ਼ ਧਨ ਕਮਾਉਣਾ ਨਹੀਂ ਹੁੰਦਾ, ਉਹ ਅਣਆਰਥਿਕ ਕਿਰਿਆਵਾਂ ਹੁੰਦੀਆਂ ਨੇ। ਠੀਕ ਹੈ, ਜਨਤਕ ਵੰਡ ਪ੍ਰਣਾਲੀ ਕਿਹੜੀ ਹੁੰਦੀ ਹੈਗੀ ਵੀ? ਠੀਕ ਹੈ, ਗਰੀਬ ਲੋਕਾਂ ਨੂੰ ਜਾਂ ਗਰੀਬ ਪਰਿਵਾਰਾਂ ਨੂੰ ਘੱਟ ਰੇਟ ਦੇ ਉੱਪਰ ਅਨਾਜ ਮੁਹੱਈਆ ਕਰਵਾਉਣ ਦੀ ਜਿਹੜੀ ਪ੍ਰਣਾਲੀ ਹੈ ਉਸ ਨੂੰ ਅਸੀਂ ਜਨਤਕ ਵੰਡ ਪ੍ਰਣਾਲੀ ਕਹਿੰਦੇ ਹੈਗੇ। ਹਾਂਜੀ, ਇਸ ਤੋਂ ਬਾਅਦ ਦੇਖੋ ਬੇਟਾ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਤਤਕਾਲੀ ਕਾਰਨ ਸੀ ਵੀ ਖੁਸਰੋ ਦੀ ਸਹਾਇਤਾ ਜਾਂ ਖੁਸਰੋ ਦੀ ਮਦਦ। ਇਹ ਪੂਰੇ ਪੜ੍ਹਨੇ ਨੇ ਪੁੱਤ, ਲਿਖਣੇ ਨੇ ਆਪਣੇ ਪੂਰੇ, ਤਿੰਨ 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 ਅੰਕ ਦੇ ਨੇ। ਗਣਤੰਤਰ ਦੇਸ਼ ਕਿਹੜਾ ਹੁੰਦਾ ਗਾ ਵੀ? ਜਿਸ ਦਾ ਮੁਖੀ ਇੱਕ ਨਿਸ਼ਚਿਤ ਸਮੇਂ ਲਈ ਲੋਕਾਂ ਦੁਆਰਾ ਚੁਣਿਆ ਜਾਂਦਾ ਹੈਗਾ। ਜਿਵੇਂ ਭਾਰਤ ਇੱਕ ਗਣਤੰਤਰ ਰਾਜ ਹੈਗਾ ਕਿਉਂਕਿ ਇਸ ਨੂੰ ਸਿੱਧੇ ਜਾਂ ਸਿੱਧੇ ਢੰਗ ਦੇ ਨਾਲ ਚੁਣਿਆ ਜਾ ਸਕਦਾ ਹੈ। ਭਾਰਤ ਜਿਹੜਾ ਰਾਸ਼ਟਰਪਤੀ ਹੈ, ਭਾਰਤ ਦੇਸ਼ ਦਾ ਮੁਖੀ ਹੈ, ਉਸ ਨੂੰ ਸਿੱਧੇ ਢੰਗ ਦੇ ਨਾਲ ਚੁਣਿਆ ਜਾਂਦਾ ਹੈਗਾ। ਇਹ ਵੀ ਪੜ੍ਹ ਲਿਓ, ਪ੍ਰਧਾਨ ਮੰਤਰੀ ਦੀ ਨਿਯੁਕਤੀ ਕਿਵੇਂ ਕੀਤੀ ਜਾਂਦੀ ਹੈਗੀ। ਠੀਕ ਹੈ, ਲੋਕ ਸਭਾ ਦੇ ਵਿੱਚ ਬਹੁਮਤ ਦਲ ਦੇ ਨੇਤਾ ਨੂੰ ਰਾਸ਼ਟਰਪਤੀ ਪ੍ਰਧਾਨ ਮੰਤਰੀ ਨਿਯੁਕਤ ਕਰਦਾ ਗਾ। ਅੱਗੇ ਪੁੱਤ ਪੰਜ ਪੰਜ ਅੰਕਾਂ ਵਾਲੇ ਕੁਐਸਚਨ ਨੇ ਵੀ, ਠੀਕ ਹੈ, ਇਹ ਵੀ ਤੁਸੀਂ ਜ਼ਰੂਰ ਪੜ੍ਹ ਲਿਓ। ਇਸ ਤੋਂ ਬਾਅਦ ਨਹੀਂ ਆਪਣੇ ਕੋਲ ਸਰੋਤ ਆਧਾਰਿਤ ਪ੍ਰਸ਼ਨ, ਇਹ ਆਪਣੇ ਕੋਲ ਚਾਰ ਅੰਕਾਂ ਦਾ ਆਏਗਾ ਬੇਟਾ। ਇਹਦੇ ਵਿੱਚ ਕੀ ਹੈਗਾ, ਇੱਕ ਪੈਰਾ ਦਿੱਤਾ ਗਾ, ਪੈਰੇ ਨੂੰ ਪੜ੍ਹ ਕੇ ਨੀਚੇ ਦਿੱਤੇ ਗਏ ਚਾਰ ਪ੍ਰਸ਼ਨਾਂ ਦੇ ਆਪਣੇ ਉੱਤਰ ਦੇਣੇ ਨੇ। ਜਿਵੇਂ ਦੇਖੋ ਪਹਿਲਾਂ ਹੈ, ਅੰਗਰੇਜ਼ਾਂ ਦਾ ਵਣ ਕਾਨੂੰਨ ਬਣਾਉਣ ਪਿੱਛੇ ਮੁੱਖ ਉਦੇਸ਼ ਕੀ ਸੀ? ਹਾਂਜੀ, ਮੁੱਖ ਉਦੇਸ਼ ਸਥਾਨਕ ਲੋਕਾਂ ਤੇ ਵਪਾਰੀਆਂ ਨੂੰ ਜੰਗਲਾਂ ਦੀ ਕਟਾਈ ਤੋਂ ਰੋਕਣਾ ਸੀ।
ਦੂਸਰਾ, ਲਾਰਡ ਡਲਹੌਜੀ ਨੇ ਬਣਾਂ ਦੀ ਰੱਖਿਆ ਲਈ ਕਾਨੂੰਨ ਕਦੋਂ ਬਣਾਇਆ ਪੁੱਤ? ਅਠਾਰਾਂ ਸੌ ਪਚਵੰਜਾ ਦੇ ਵਿੱਚ। ਵਣ ਮਹਾਨਿਰਦੇਸ਼ਕ, ਡਾਇਰੈਕਟਰ ਜਨਰਲ, ਕਿਸ ਦੇਸ਼ ਦਾ ਰਹਿਣ ਵਾਲਾ ਸੀ ਵੀ? ਜਰਮਨ ਦਾ ਰਹਿਣ ਵਾਲਾ ਸੀ, ਜਰਮਨੀ ਦਾ। ਭਾਰਤ ਦੀ ਆਧੁਨਿਕ ਬਾਗਬਾਨੀ ਦਾ ਮੋਢੀ ਕਿਹਨੂੰ ਕਹਿੰਦਾ ਪੁੱਤ? ਡਰਾਈਟਿਚ ਬ੍ਰੈਡਿਸ ਨੂੰ। ਠੀਕ, ਬਿਲਕੁਲ ਸੌਖਾ ਸੀ। ਇਸ ਤੋਂ ਬਾਅਦ ਨਕਸ਼ਾ ਕਾਰਜ ਹੈ ਵੀ, ਇਹਦੇ ਲਈ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ, ਉਹ ਵੀਡੀਓ ਤੁਸੀਂ ਜ਼ਰੂਰ ਦੇਖਣੀ ਹੈਗੀ। ਉਹਦੇ ਵਿੱਚ ਆਪਾਂ ਤੁਹਾਡੇ ਨੌਵੀਂ ਦੇ ਲਗਭਗ ਸਾਰੇ ਨਕਸ਼ੇ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ, ਤਾਂ ਸਾਰੇ ਵਿਦਿਆਰਥੀ ਆਪਣੇ ਸਿਲੇਬਸ ਦੇ ਅਨੁਸਾਰ ਆਪਣੇ ਫਾਈਨਲ ਪੇਪਰ ਤੇ ਪ੍ਰੀ ਬੋਰਡ ਪੇਪਰ ਦੀ ਤਿਆਰੀ ਹੁਣ ਤੋਂ ਸ਼ੁਰੂ ਕਰ ਦਿਓ, ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚ ਵਧੀਆ ਅੰਕ ਲੈ ਸਕੀਏ। ਠੀਕ ਹੈ ਬੇਟਾ, ਓਕੇ ਜੀ, thank you.